ਨਿਊਜ਼ੀਲੈਂਡ ਬਲੱਡ ਸਰਵਿਸ 2026 ਦੇ ਮੱਧ ਤੱਕ ਪੁਰਸ਼ਾਂ ਜੋ ਕਿ ਪੁਰਸ਼ਾਂ ਦੇ ਨਾਲ ਹੀ ਸੰਬੰਧ ਬਣਾਉਂਦੇ ਹਨ, ਯਾਨੀ ਕਿ MSM ਤੋਂ ਖੂਨਦਾਨ ਸਵੀਕਾਰ ਕਰਨ ਦੀ ਤਿਆਰੀ ਦੇ ਵਿੱਚ ਹੈ। ਇਹ ਫੈਸਲਾ ਲੰਮੇ ਸਮੇਂ ਤੋਂ ਚੱਲ ਰਹੀ ਚਰਚਾ ਅਤੇ ਵਿਗਿਆਨ ਅਧਿਐਨਾਂ ਤੋਂ ਬਾਅਦ ਲਿਆ ਗਿਆ ਹੈ। ਲਗਭਗ 2 ਸਾਲ ਪਹਿਲਾਂ NZ blood ਦੇ ਨਿਯਮ ਬਦਲਣ ਦਾ ਵਾਅਦਾ ਕੀਤਾ ਸੀ ਅਤੇ ਕਰੀਬ 1 ਸਾਲ ਪਹਿਲਾਂ ਮੈਡਸੇਫ ਵੱਲੋਂ ਇਸ ਨੂੰ ਮਨਜ਼ੂਰੀ ਵੀ ਮਿਲ ਗਈ ਸੀ। ਨਵੇਂ ਨਿਯਮਾਂ ਤਹਿਤ ਹੁਣ ਦਾਨੀ ਦੀ ਜਾਂਚ ਵਿਅਕਤੀਗਤ ਆਧਾਰ ਤੇ ਕੀਤੀ ਜਾਵੇਗੀ, ਨਾ ਕਿ ਪਹਿਲਾਂ ਵਾਂਗ 3 ਮਹੀਨੇ ਦੇ ਅੰਦਰ ਪੁਰਸ਼ ਨਾਲ ਸੰਬੰਧ ਬਣਾਉਣ ਵਾਲੇ ਹਰ ਪੁਰਸ਼ ਤੇ ਸਮੂਹਿਕ ਪਾਬੰਦੀ ਲਗਾਈ ਜਾਵੇ। NZ blood ਦੇ ਬੁਲਾਰੇ ਡਾਕਟਰ ਗੈਵਿਨ ਚੋ ਦੇ ਅਨੁਸਾਰ ਇਹ ਪੂਰੀ ਤਰ੍ਹਾਂ ਸਬੂਤਾਂ ਤੇ ਆਧਾਰਿਤ ਪ੍ਰਕਿਰਿਆ ਹੈ। ਅਸੀਂ SPOT ਅਧਿਐਨ ਨਾਲ ਜੁੜੇ ਹਾਂ, ਜਿਸ ਵਿੱਚ ਗੇ, ਬਾਇਸੈਕਸ਼ੂਅਲ ਅਤੇ ਹੋਰ ਪੁਰਸ਼ਾਂ ਨਾਲ ਸੰਬੰਧ ਬਣਾਉਣ ਵਾਲੇ ਪੁਰਸ਼ਾਂ ਤੋਂ ਪੁੱਛਿਆ ਗਿਆ ਕਿ ਉਹ ਖੂਨਦਾਨ ਬਾਰੇ ਕੀ ਸੋਚਦੇ ਹਨ। ਉਹਨਾਂ ਦੱਸਿਆ ਹੈ ਕਿ ਅਧਿਐਨ ਦੇ ਵਿੱਚ ਸਾਫ਼ ਹੋ ਗਿਆ ਹੈ ਕਿ ਬਹੁਤ ਸਾਰੇ ਲੋਕ ਸਮੂਹਿਕ ਪਾਬੰਦੀ ਦੀ ਬਜਾਏ ਵਿਅਕਤੀਗਤ ਜਾਂਚ ਦੇ ਹੱਕ ਵਿੱਚ ਹਨ। NZ blood ਨੇ UK ਅਤੇ ਕੈਨੇਡਾ ਵਰਗੇ ਦੇਸ਼ਾਂ ਦੇ ਤਜਰਬੇ ਵੀ ਵੇਖੇ ਹਨ, ਜਿੱਥੇ ਇਸ ਤਰ੍ਹਾਂ ਦੇ ਨਿਯਮ ਪਹਿਲਾਂ ਹੀ ਲਾਗੂ ਹੋ ਚੁੱਕੇ ਹਨ। ਡਾਕਟਰ ਚੋ ਕਹਿੰਦੇ ਹਨ ਕਿ ਉਹਨਾਂ ਦੇ ਨਤੀਜੇ ਦੱਸਦੇ ਹਨ ਕਿ HIV ਦੇ ਖਤਰੇ ਵਿੱਚ ਕੋਈ ਵਾਧਾ ਨਹੀਂ ਹੋਇਆ ਹੈ, ਜਿਸ ਨਾਲ ਸਾਡਾ ਭਰੋਸਾ ਹੋਰ ਮਜ਼ਬੂਤ ਹੋਇਆ ਹੈ। ਖਤਰੇ ਦੀ ਪੂਰੀ ਜਾਂਚ ਤੋਂ ਬਾਅਦ NZ blood ਨੇ ਆਪਣੀ ਦਵਾਈ ਸੰਸਥਾ ਕੰਪਨੀ CSL bearing ਨਾਲ ਸਲਾਹ ਮਸ਼ਵਰਾ ਕੀਤਾ ਹੈ, ਜੋ ਕਿ ਪਲਾਜ਼ਮਾ ਨੂੰ ਦਵਾਈ ਉਤਪਾਦਾਂ ਦੇ ਵਿੱਚ ਤਬਦੀਲ ਕਰਦੀ ਹੈ। ਇਸ ਪ੍ਰਕਿਰਿਆ ਵਿੱਚ ਨਵੇਂ ਟੈਸਟ, ਨਵਾਂ ਸਾਜ਼ੋ ਸਮਾਨ ਅਤੇ ਸਟਾਫ ਦੀ ਟ੍ਰੇਨਿੰਗ ਲੋੜੀਂਦੀ ਹੈ, ਜਿਸ ਕਾਰਨ ਸਮਾਂ ਲੱਗਿਆ ਹੈ। ਦੂਜੇ ਪਾਸੇ ਬਰਨੇਟ ਫਾਊਂਡੇਸ਼ਨ, ਜੋ ਕਿ ਪਹਿਲਾਂ ਏਡਜ਼ ਫਾਊਂਡੇਸ਼ਨ ਸੀ, ਲੰਮੇ ਸਮੇਂ ਤੋਂ ਇਸ ਬਦਲਾਅ ਦੀ ਮੰਗ ਕਰ ਰਹੀ ਸੀ। ਫਾਊਂਡੇਸ਼ਨ ਦੇ ਰਿਸਰਚਰ ਅਤੇ ਨਵੀਂ ਨੀਤੀ ਅਧਿਕਾਰੀ ਪੀਟ ਹੈਨਲ ਕਹਿੰਦੇ ਹਨ ਕਿ ਸੁਰੱਖਿਆ ਸਭ ਤੋਂ ਪਹਿਲਾਂ ਹੈ, ਪਰ ਅਸੀਂ ਸਹੀ ਦਿਸ਼ਾ ਵੱਲ ਅੱਗੇ ਵਧ ਰਹੇ ਹਾਂ। ਲੋਕਾਂ ਦਾ ਖੂਨਦਾਨ ਪ੍ਰਣਾਲੀ ਤੇ ਪੂਰਾ ਭਰੋਸਾ ਹੋਣਾ ਲਾਜ਼ਮੀ ਹੈ। ਉਹਨਾਂ ਨੇ ਇਹ ਵੀ ਦੱਸਿਆ ਹੈ ਕਿ SPOD ਅਧਿਐਨ ਦੇ ਵਿੱਚ ਸਿਰਫ 13% ਗੇ ਜਾਂ ਬਾਇਸੈਕਸ਼ੂਅਲ ਪੁਰਸ਼ ਹੀ ਪੁਰਾਣੇ ਨਿਯਮਾਂ ਤੇ ਖਰੇ ਉਤਰਦੇ ਸਨ। ਉਹ ਸਵਾਲ ਕਰਦੇ ਹਨ ਕਿ ਜੋ ਲੋਕ ਇਸ ਰਿਸ਼ਤੇ ਦੇ ਵਿੱਚ ਰਹਿੰਦੇ ਹਨ, ਉਹ ਖੂਨਦਾਨ ਕਿਉਂ ਨਹੀਂ ਕਰ ਸਕਦੇ? NZ blood ਮੁਤਾਬਿਕ ਨਵੇਂ ਨਿਯਮਾਂ ਦੀ ਸਹੀ ਤਰੀਕ ਹਾਲੇ ਤੈਅ ਨਹੀਂ ਹੋਈ ਹੈ, ਪਰ ਉਮੀਦ ਹੈ ਕਿ 2026 ਦੇ ਪਹਿਲੇ ਅੱਧ ਦੇ ਵਿੱਚ ਇਹ ਲਾਗੂ ਕਰ ਦਿੱਤੇ ਜਾਣਗੇ। ਡਾਕਟਰ ਚੋ ਕਹਿੰਦੇ ਹਨ ਕਿ ਸਾਨੂੰ ਹਜੇ ਹੋਰ ਪ੍ਰਬੰਧ ਕਰਨ ਦੀ ਲੋੜ ਹੈ, ਪਰ ਅਸੀਂ ਜਲਦੀ ਹੀ ਤਰੀਕ ਦਾ ਐਲਾਨ ਕਰ ਦੇਵਾਂਗੇ। ਨਿਊਜ਼ੀਲੈਂਡ ਬਲੱਡ ਸਰਵਿਸ 2026 ਦੇ ਮੱਧ ਤੱਕ ਪੁਰਸ਼ਾਂ ਜੋ ਕਿ ਪੁਰਸ਼ਾਂ ਦੇ ਨਾਲ ਹੀ ਸੰਬੰਧ ਬਣਾਉਂਦੇ ਹਨ, ਯਾਨੀ ਕਿ MSM ਤੋਂ ਖੂਨਦਾਨ ਸਵੀਕਾਰ ਕਰਨ ਦੀ ਤਿਆਰੀ ਦੇ ਵਿੱਚ ਹੈ। ਇਹ ਫੈਸਲਾ ਲੰਮੇ ਸਮੇਂ ਤੋਂ ਚੱਲ ਰਹੀ ਚਰਚਾ ਅਤੇ ਵਿਗਿਆਨ ਅਧਿਐਨਾਂ ਤੋਂ ਬਾਅਦ ਲਿਆ ਗਿਆ ਹੈ। ਲਗਭਗ 2 ਸਾਲ ਪਹਿਲਾਂ NZ blood ਦੇ ਨਿਯਮ ਬਦਲਣ ਦਾ ਵਾਅਦਾ ਕੀਤਾ ਸੀ ਅਤੇ ਕਰੀਬ 1 ਸਾਲ ਪਹਿਲਾਂ ਮੈਡਸੇਫ ਵੱਲੋਂ ਇਸ ਨੂੰ ਮਨਜ਼ੂਰੀ ਵੀ ਮਿਲ ਗਈ ਸੀ। ਨਵੇਂ ਨਿਯਮਾਂ ਤਹਿਤ ਹੁਣ ਦਾਨੀ ਦੀ ਜਾਂਚ ਵਿਅਕਤੀਗਤ ਆਧਾਰ ਤੇ ਕੀਤੀ ਜਾਵੇਗੀ, ਨਾ ਕਿ ਪਹਿਲਾਂ ਵਾਂਗ 3 ਮਹੀਨੇ ਦੇ ਅੰਦਰ ਪੁਰਸ਼ ਨਾਲ ਸੰਬੰਧ ਬਣਾਉਣ ਵਾਲੇ ਹਰ ਪੁਰਸ਼ ਤੇ ਸਮੂਹਿਕ ਪਾਬੰਦੀ ਲਗਾਈ ਜਾਵੇ।
NZ blood ਦੇ ਬੁਲਾਰੇ ਡਾਕਟਰ ਗੈਵਿਨ ਚੋ ਦੇ ਅਨੁਸਾਰ ਇਹ ਪੂਰੀ ਤਰ੍ਹਾਂ ਸਬੂਤਾਂ ਤੇ ਆਧਾਰਿਤ ਪ੍ਰਕਿਰਿਆ ਹੈ। ਅਸੀਂ SPOT ਅਧਿਐਨ ਨਾਲ ਜੁੜੇ ਹਾਂ, ਜਿਸ ਵਿੱਚ ਗੇ, ਬਾਇਸੈਕਸ਼ੁਅਲ ਅਤੇ ਹੋਰ ਪੁਰਸ਼ਾਂ ਨਾਲ ਸਬੰਧ ਬਣਾਉਣ ਵਾਲੇ ਪੁਰਸ਼ਾਂ ਤੋਂ ਪੁੱਛਿਆ ਗਿਆ ਕਿ ਉਹ ਖੂਨਦਾਨ ਬਾਰੇ ਕੀ ਸੋਚਦੇ ਹਨ। ਉਹਨਾਂ ਦੱਸਿਆ ਹੈ ਕਿ ਅਧਿਐਨ ਦੇ ਵਿੱਚ ਸਾਫ਼ ਹੋ ਗਿਆ ਹੈ ਕਿ ਬਹੁਤ ਸਾਰੇ ਲੋਕ ਸਮੂਹਿਕ ਪਾਬੰਦੀ ਦੀ ਬਜਾਏ ਵਿਅਕਤੀਗਤ ਜਾਂਚ ਦੇ ਹੱਕ ਵਿੱਚ ਹਨ। NZ blood ਨੇ ਯੂਕੇ ਅਤੇ ਕੈਨੇਡਾ ਵਰਗੇ ਦੇਸ਼ਾਂ ਦੇ ਤਜਰਬੇ ਵੀ ਵੇਖੇ ਹਨ, ਜਿੱਥੇ ਇਸ ਤਰ੍ਹਾਂ ਦੇ ਨਿਯਮ ਪਹਿਲਾਂ ਹੀ ਲਾਗੂ ਹੋ ਚੁੱਕੇ ਹਨ। ਡਾਕਟਰ ਚੋ ਕਹਿੰਦੇ ਹਨ ਕਿ ਉਹਨਾਂ ਦੇ ਨਤੀਜੇ ਦੱਸਦੇ ਹਨ ਕਿ HIV ਦੇ ਖਤਰੇ ਵਿੱਚ ਕੋਈ ਵਾਧਾ ਨਹੀਂ ਹੋਇਆ ਹੈ, ਜਿਸ ਨਾਲ ਸਾਡਾ ਭਰੋਸਾ ਹੋਰ ਮਜ਼ਬੂਤ ਹੋਇਆ ਹੈ। ਖਤਰੇ ਦੀ ਪੂਰੀ ਜਾਂਚ ਤੋਂ ਬਾਅਦ NZ blood ਨੇ ਆਪਣੀ ਦਵਾਈ ਸੰਸਥਾ ਕੰਪਨੀ CSL bearing ਨਾਲ ਸਲਾਹ ਮਸ਼ਵਰਾ ਕੀਤਾ ਹੈ, ਜੋ ਕਿ ਪਲਾਜ਼ਮਾ ਨੂੰ ਦਵਾਈ ਉਤਪਾਦਾਂ ਦੇ ਵਿੱਚ ਤਬਦੀਲ ਕਰਦੀ ਹੈ। ਇਸ ਪ੍ਰਕਿਰਿਆ ਵਿੱਚ ਨਵੇਂ ਟੈਸਟ, ਨਵਾਂ ਸਾਜ਼ੋ ਸਮਾਨ ਅਤੇ ਸਟਾਫ ਦੀ ਟ੍ਰੇਨਿੰਗ ਲੋੜੀਂਦੀ ਹੈ, ਜਿਸ ਕਾਰਨ ਸਮਾਂ ਲੱਗਿਆ ਹੈ। ਦੂਜੇ ਪਾਸੇ ਬਰਨੇਟ ਫਾਊਂਡੇਸ਼ਨ, ਜੋ ਕਿ ਪਹਿਲਾਂ ਏਡਜ਼ ਫਾਊਂਡੇਸ਼ਨ ਸੀ, ਲੰਮੇ ਸਮੇਂ ਤੋਂ ਇਸ ਬਦਲਾਅ ਦੀ ਮੰਗ ਕਰ ਰਹੀ ਸੀ। ਫਾਊਂਡੇਸ਼ਨ ਦੇ ਰਿਸਰਚਰ ਅਤੇ ਨਵੀਂ ਨੀਤੀ ਅਧਿਕਾਰੀ ਪੀਟ ਹੈਨਲ ਕਹਿੰਦੇ ਹਨ ਕਿ ਸੁਰੱਖਿਆ ਸਭ ਤੋਂ ਪਹਿਲਾਂ ਹੈ, ਪਰ ਅਸੀਂ ਸਹੀ ਦਿਸ਼ਾ ਵੱਲ ਅੱਗੇ ਵਧ ਰਹੇ ਹਾਂ। ਲੋਕਾਂ ਦਾ ਖੂਨਦਾਨ ਪ੍ਰਣਾਲੀ ਤੇ ਪੂਰਾ ਭਰੋਸਾ ਹੋਣਾ ਲਾਜ਼ਮੀ ਹੈ। ਉਹਨਾਂ ਨੇ ਇਹ ਵੀ ਦੱਸਿਆ ਹੈ ਕਿ SPOD ਅਧਿਐਨ ਦੇ ਵਿੱਚ ਸਿਰਫ 13% ਗੇ ਜਾਂ ਬਾਇਸੈਕਸ਼ੁਅਲ ਪੁਰਸ਼ ਹੀ ਪੁਰਾਣੇ ਨਿਯਮਾਂ ਤੇ ਖਰੇ ਉਤਰਦੇ ਸਨ। ਉਹ ਸਵਾਲ ਕਰਦੇ ਹਨ ਕਿ ਜੋ ਲੋਕ ਇਸ ਰਿਸ਼ਤੇ ਦੇ ਵਿੱਚ ਰਹਿੰਦੇ ਹਨ, ਉਹ ਖੂਨਦਾਨ ਕਿਉਂ ਨਹੀਂ ਕਰ ਸਕਦੇ? NZ blood ਮੁਤਾਬਿਕ ਨਵੇਂ ਨਿਯਮਾਂ ਦੀ ਸਹੀ ਤਰੀਕ ਹਾਲੇ ਤੈਅ ਨਹੀਂ ਹੋਈ ਹੈ, ਪਰ ਉਮੀਦ ਹੈ ਕਿ 2026 ਦੇ ਪਹਿਲੇ ਅੱਧ ਦੇ ਵਿੱਚ ਇਹ ਲਾਗੂ ਕਰ ਦਿੱਤੇ ਜਾਣਗੇ। ਡਾਕਟਰ ਚੋ ਕਹਿੰਦੇ ਹਨ ਕਿ ਸਾਨੂੰ ਹਜੇ ਹੋਰ ਪ੍ਰਬੰਧ ਕਰਨ ਦੀ ਲੋੜ ਹੈ, ਪਰ ਅਸੀਂ ਜਲਦੀ ਹੀ ਤਰੀਕ ਦਾ ਐਲਾਨ ਕਰ ਦੇਵਾਂਗੇ।